ਗੁਰਮੁਖ ਪਿਆਰਿਓ, ਗੱਲ ਕੁਛ ਹੋਣੀ ਨਾ ਬਣਾ ਕੇ ਕਰਨੀ। ਨਿੰਦਿਆ ਹਿਰਦੈ ਸੁਧ ਜੋ ਨਿੰਦਾ ਹੋਏ, ਫਿਰ ਹਮਰੇ ਕਪਰੇ ਨਿੰਦਕ ਧੋਏ। ਇਸ ਨਿੰਦਾ ਤੋਂ ਬਚਣਾ। ਭਗਤਾਂ ਨੇ ਆਖਿਆ ਸਾਨੂੰ ਨਿੰਦਾ ਪਿਆਰੀ ਹੈ, ਕਿਉਂ? ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਉਹ ਤਾਂ ਕਹਿੰਦੇ ਨਿੰਦਾ ਕਰਨ ਵਾਲਾ ਡੁੱਬ ਜਾਂਦਾ, ਅਸੀਂ ਪਾਰ ਉਤਰਨਾ, ਸਾਨੂੰ ਤੇ ਚੰਗੀ ਹੈ। ਤਾਂ ਹੀ ਕਬੀਰ ਸਾਹਿਬ ਕਹਿੰਦੇ ਕਬੀਰ ਨਿੰਦਕ ਰਾਖੀਐ ਆਂਗਣ ਕੁਟੀ ਛਵਾਏ। ਕਹਿੰਦੇ ਨਿੰਦਿਆ ਕਰਨ ਵਾਲੇ ਦੀ ਘਰ ਦੇ ਮੂਹਰੇ ਕਹਿੰਦੇ ਕੁਟੀਆ ਪਾ ਦਿਆਂ ਕਿ ਸਾਹਮਣੇ ਬੈਠਾ ਨਿੰਦਿਆ ਕਰੀ ਜਾਵੇ, ਮੇਰੇ ਮਨ 'ਚ ਵੀ ਹੰਕਾਰ ਨਾ ਆਵੇ, ਮਾੜੇ ਕਰਮ ਆਪੇ ਆਪਦੇ ਖਾਤੇ 'ਚ ਕਰੀ ਜਾਵੇ। ਨਿੰਦਿਆ ਕਰਕੇ, ਨਿੰਦਿਆ ਤੋਂ ਬਚਣਾ। ਅੱਜ ਨਿੰਦਿਆ ਬਹੁਤ ਹੈ ਸੰਸਾਰ ਤੇ। ਬੇਅਰਥ ਗੁਰਮੁਖ ਪਿਆਰਿਓ, ਕਿਸੇ ਦੇ ਰੁਤਬੇ ਦੀ ਨਿੰਦਿਆ, ਕਿਸੇ ਦੇ ਮਾਣ ਸਨਮਾਨ ਦੀ ਨਿੰਦਿਆ, ਬਿਨਾਂ ਅਰਥ ਗੁਰਮੁਖ ਪਿਆਰਿਓ ਵੈਰ ਵਿਰੋਧ ਵਿੱਚ ਈਰਖਾ ਦਵੈਸ਼ ਨਿੰਦਿਆ 'ਚ ਪੈ ਜਾਣਾ। ਇਹ ਨਿੰਦਿਆ ਤੋਂ ਬਚਣਾ। ਗੁਰੂ ਅੱਗੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਪਰਾਏ ਧਨ ਤੇ ਨਿਗਾਹ ਨਾ ਜਾਏ, ਪਰ ਦਾਰਾ, ਪਰ ਤਨ ਤੇ, ਪਰ ਇਸਤਰੀ ਤੇ, ਪਰ ਪੁਰਖ ਤੇ ਨਿਗਾਹ ਨਾ ਜਾਏ। ਪ੍ਰਮਾਤਮਾ ਕਰ ਕਿਰਪਾ, ਪਰਾਈ ਨਿੰਦਾ ਇਨ ਸਿਉ ਪ੍ਰੀਤ ਨਿਵਾਰ। ਮੇਰੀ ਪ੍ਰੀਤੀ ਬਣੀ ਪਈ, ਪਿਆਰ ਇਹਨਾਂ ਨਾਲ ਰਚਿਆ ਪਿਆ, ਖਚਿਆ ਪਿਆ ਇਹਨਾਂ ਦੇ ਅੰਦਰ। ਸੱਚੇ ਪਾਤਸ਼ਾਹ ਮਹਾਰਾਜ, ਮੇਰੀ ਦੁਰਮਤ ਮੈਨੂੰ ਇਹਨਾਂ 'ਚ ਲਪੇਟੀ ਬੈਠੀ ਹੈ, ਮੈਨੂੰ ਇਸ ਦੁਰਮਤ ਨੂੰ ਦੂਰ ਕਰਕੇ ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢਣਾ ਕਰ। ਕਰ ਕਿਰਪਾ ਚਰਨ ਕਮਲ ਸੇਵੀਂ ਹਿਰਦੇ ਅੰਤਰ, ਗੁਰ ਪੂਰੇ ਕੈ ਆਧਾਰ। ਮੇਰੇ ਤੇ ਰਹਿਮਤ ਕਰੋ, ਮੈਂ ਇਹਨਾਂ ਚੀਜ਼ਾਂ ਤੋਂ ਬਣ ਜਾਵਾਂ ਤੇ ਤੇਰੇ ਚਰਨਾਂ ਕਮਲਾਂ ਨੂੰ ਆਪਣੇ ਹਿਰਦੇ ਅੰਤਰ ਹਿਰਦੇ 'ਚ ਸੇਵਨਾ ਕਰਾਂ। ਸੱਚੇ ਪਾਤਸ਼ਾਹ ਮਹਾਰਾਜ, ਤੇਰਾ ਆਧਾਰ ਤੇਰਾ ਆਸਰਾ ਬਣ ਜਾਵੇ। ਗ੍ਰਹਿ ਮੰਦਰ ਮਹਿਲਾਂ ਜੋ ਦੀਸੈ ਨਾ ਕੋਈ ਸੰਗਾਰ। ਤੇ ਸਤਿਗੁਰ ਬਚਨ ਕਰਦੇ ਆ, ਜਿਹੜਾ ਘਰ ਮੰਦਰ ਦਿਸਦੇ ਆ, ਮਹਿਲ ਮਨਾਰੇ ਦਿਸਦੇ, ਨਾ ਕੋਈ ਸੰਗਾਰ, ਕੁਝ ਨਹੀਂ ਨਾਲ ਜਾਣਾ ਕਿਸੇ ਨੇ ਵਸਤੂ ਨੇ। ਤਾਂ ਸੰਗ ਕੀ ਦੇਹ ਨਾ ਸੰਗ ਸਦੈ ਹੈ। ਜਿਹੜਾ ਸਰੀਰ ਲੈ ਕੇ ਸੰਸਾਰ ਤੇ ਆਇਆ ਸੀ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਸਤਿਗੁਰ ਬਚਨ ਕਰਦੇ, ਭਾਈ ਆ ਘਰ ਮੰਦਰ ਮਹਿਲ ਮੁਨਾਰੇ ਮਾੜੀਆਂ ਤੇ ਕਿੱਥੋਂ ਜਾਣੇ ਆ? ਇਹਨਾਂ ਨੇ ਕਿਸੇ ਨੇ ਨਾ ਕੋਈ ਸੰਗਾਰ, ਕਿਸੇ ਨੇ ਨਾਲ ਨਹੀਂ ਜਾਣਾ। ਜਬ ਲਗ ਜੀਵੈ ਕਲੀ ਕਾਲ ਮੈਂ, ਜਨ ਨਾਨਕ ਨਾਮ ਸੰਭਾਰ। ਕਲਯੁਗ ਦਾ ਸਮਾਂ ਤੇ ਕਲਯੁਗ ਦੀ ਦਲੀਲ ਦੇ ਕੇ, ਕਲਯੁਗ ਦਾ ਹੀ ਦ੍ਰਿਸ਼ਟਾਂਤ ਦੇ ਕੇ, ਕਲਯੁਗ ਦਾ ਹੀ ਨਾਮ ਜ਼ਿਕਰ ਕਰਕੇ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨਾਨਕ ਨਾਮ ਦੀ ਮੋਹਰ ਲਾ ਕੇ ਬਚਨ ਕਰਦੇ, ਭਾਈ ਜਿੰਨਾ ਚਿਰ ਇਸ ਕਲੀ ਕਾਲ ਦੇ ਸਮੇਂ 'ਚ ਭਾਵੇਂ ਸੰਸਾਰ 'ਚ ਜਿਉਂਦਾ, ਉਸ ਵਾਹਿਗੁਰੂ ਦੇ ਨਾਮ ਨੂੰ ਸੰਭਾਲਣਾ ਕਰ, ਉਹ ਵਾਹਿਗੁਰੂ ਦਾ ਨਾਮ ਜਪਣਾ ਕਰ, ਉਸ ਵਾਹਿਗੁਰੂ ਦੀ ਸਿਫਤ ਸਲਾਹ ਨਾਲ ਜੁੜ, ਉਹ ਰਮੇ ਹੋਏ RAM ਨੂੰ ਦੇਖ, ਉਹ ਹਰ ਜਗ੍ਹਾ ਤੇ ਹਾਜ਼ਰ ਹੈ। ਘਟ ਘਟ ਮੈਂ ਹਰਜੂ ਬਸਾ, ਉਹਦੇ ਨਾਲ ਜੁੜ ਜਾਵੇਂਗਾ ਤੇ ਫਿਰ ਤੇਰੇ ਤੇ ਹੋ ਜਾਵੇਗੀ ਰਹਿਮਤ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਥੋੜੀਆਂ ਬੇਨਤੀਆਂ ਬਹੁਤੀਆਂ ਕਰਕੇ ਜਾਣਨੀਆਂ।